ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਕੱਲ੍ਹ ਵਾਲੀ ਵੀਡੀਓ ਨੂੰ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਸਿਰਫ 4 ਘੰਟੇ ਦੇ ਵਿੱਚ ਵਿੱਚ ਆਪਣਾ ਸਾਰਾ ਜਿਹੜਾ ਸਟਾਕ ਸੀ ਓਵਰ ਹੋ ਗਿਆ। ਤੇ ਵੈਸੇ ਅੱਜ ਆਪਾਂ ਪਾਰਟੀ ਵੇਅਰ ਸੂਟਾਂ ਦੀ ਵੀਡੀਓ ਪਾਉਣੀ ਸੀਗੀ, ਕਿਉਂਕਿ 1 ਮਾਰਚ ਆ, ਪਾਰਟੀ ਵੇਅਰ ਸੂਟਾਂ ਤੇ ਡਿਸਕਾਊਂਟ ਦੇਣਾ ਸੀ ਜੀ। ਬਟ ਭੈਣਾਂ ਦੇ ਇੰਨੇ ਫੋਨ ਆਏ ਕਿ ਸਾਨੂੰ ਸੂਟ ਨਹੀਂ ਮਿਲਿਆ, ਸਾਡੇ ਲਈ ਉਸੇ ਰੇਂਜ ਦੇ ਵਿੱਚ ਕੋਈ ਸੂਟ ਲੈ ਕੇ ਆਓ। ਤੇ ਫਿਰ ਮੈਨੂੰ ਲੱਗਿਆ ਕਿ ਚਲੋ ਬਣਾਉਣੀ ਚਾਹੀਦੀ ਹੈ, ਜਿਨ੍ਹਾਂ ਭੈਣਾਂ ਨੂੰ ਨਹੀਂ ਸੂਟ ਮਿਲੇ ਉਹ ਵਾਲੇ। ਉਹ ਵਾਲਾ ਸਟਾਕ ਜੀ ਆਪਣੇ ਕੋਲੇ ਰੀਸਟਾਕ ਹੋਏਗਾ ਮੇਬੀ ਇੱਕ ਦੋ ਦਿਨਾਂ 'ਚ, ਕਿਉਂਕਿ ਭੈਣਾਂ ਨਾਲ ਦੀ ਨਾਲ ਹੀ ਬੁਕਿੰਗ ਕਰ ਲੈਂਦੀਆਂ ਨੇ, ਫਿਰ ਕੁਛ ਕੁ ਭੈਣਾਂ ਹੁੰਦੀਆਂ ਨੇ ਕਿ ਰਹਿ ਜਾਂਦੀਆਂ ਨੇ। ਇਸ ਲਈ ਹੁਣ ਆਪਾਂ ਜੀ ਅੱਜ ਕੈਮਰਿਕ ਕਾਟਨ ਦੇ ਸੂਟ ਲੈ ਕੇ ਆਏ ਹਾਂ ਉਸੇ ਹੀ ਰੇਂਜ ਦੇ ਵਿੱਚ ਜਿਹੜੀ ਕੱਲ੍ਹ ਰੇਂਜ ਸੀ। 300 ਰੁਪਏ ਪ੍ਰਾਈਸ ਰਹੂਗਾ ਜੀ। ਕਲਰ ਤੁਹਾਨੂੰ ਦਿਖਾ ਦਿੰਦੇ ਹਾਂ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਮੈਨੂੰ ਹੁਣੇ ਹੀ ਦੱਸ ਦਿਓ ਜੀ ਕਿ ਦੀਦੀ ਇਹ ਵਾਲਾ ਸੂਟ ਸਾਡਾ ਰੱਖਣਾ, ਕਿਉਂਕਿ ਫਿਰ ਆਪਣੇ ਕੋਲ ਸਟਾਕ ਨਹੀਂ ਰਹਿੰਦਾ ਜੀ। ਭੈਣਾਂ ਦੇ ਬਹੁਤ ਜ਼ਿਆਦਾ ਫੋਨ ਆਏ ਕੱਲ੍ਹ, ਇਸੇ ਲਈ ਸਪੈਸ਼ਲੀ ਮੈਂ ਵੀਡੀਓ ਬਣਾ ਰਹੀ ਹਾਂ। ਇਹ ਹੈਗਾ ਜੀ ਫਸਟ ਕਲਰ ਆਪਣੇ ਕੋਲ ਕੈਮਰਿਕ ਕਾਟਨ ਦਾ ਸੂਟ, 5 ਮੀਟਰ ਕੱਟ ਹੋਏਗੀ ਪ੍ਰੋਪਰ। ਤੇ ਇਹਦੇ 'ਚ ਕਲਰ ਦਿਖਾਉਂਦੇ ਆਪਾਂ ਤੁਹਾਨੂੰ। ਇੱਕ ਆਹ ਵਾਲਾ ਕਲਰ ਹੈ ਜੀ। 1 ਮਾਰਚ ਦੀ ਸੇਲ ਦੇ ਵਿੱਚ ਸਾਰੇ ਤੁਹਾਨੂੰ 300 ਰੁਪਏ ਦੇ ਮਿਲ ਰਹੇ ਨੇ। ਕਲਰ ਸਕਰੀਨਸ਼ਾਟ ਲੈਂਦੇ ਜਾਇਓ ਜੀ। ਤੇ ਇੱਕ ਹੈਗਾ ਜੀ ਆਹ ਵਾਲਾ ਕਲਰ। ਕੈਮਰਿਕ ਦੇ ਸਾਰੇ 5 ਮੀਟਰ ਵਾਲੇ ਸੂਟ 1 ਮਾਰਚ ਤੇ ਅੱਜ ਤੁਹਾਨੂੰ ਸਿਰਫ 300 ਰੁਪਏ ਦੇ ਮਿਲਣਗੇ। ਤੇ ਜਿਹੜੀ ਇਹਨਾਂ ਦੀ ਸ਼ਿਪਿੰਗ ਹੋਏਗੀ ਉਹ ਐਕਸਟਰਾ ਹੋਏਗੀ 60 ਰੁਪਏ। ਤੇ ਆਹ ਰਹਿਣਗੇ ਜੀ ਮੈਚਿੰਗ ਸੂਟ। ਇਹ ਸੇਮ ਕਲਰ ਹੈ ਜੀ, ਇੱਕ ਸਾਈਡ ਧੁੱਪ ਆ ਰਹੀ ਹੈ, ਕਲਰ ਸੇਮ ਹੀ ਹੈ। ਇਹ ਮੈਚਿੰਗ ਸੂਟ ਨੇ ਜੀ 2.5-2.5 ਮੀਟਰ ਕੱਟ ਵਾਲੇ। ਆਪਾਂ ਹੌਲੀ ਹੌਲੀ ਵੀਡੀਓ ਬਣਾ ਰਹੇ ਹਾਂ ਤਾਂ ਕਿ ਤੁਸੀਂ ਸਕਰੀਨਸ਼ਾਟ ਲੈ ਸਕੋ। ਇਹ ਵੀ 300 ਰੁਪਏ ਦਾ। ਇਹ ਵਾਲਾ ਵੀ ਜੀ 300 ਰੁਪਏ, ਸ਼ਿਪਿੰਗ ਐਕਸਟਰਾ। ਦੇਖੋ ਜੀ, ਜਿਨ੍ਹਾਂ ਭੈਣਾਂ ਨੂੰ ਨਹੀਂ ਕੱਲ੍ਹ ਮਿਲੇ ਸੂਟ, ਉਹ ਇਹਨਾਂ ਵਿੱਚੋਂ ਕੋਈ ਵੀ ਸਿਲੈਕਟ ਕਰਕੇ ਮੈਨੂੰ ਨਾਲ ਦੀ ਨਾਲ ਹੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਕਨਫਰਮ ਕਰਵਾ ਲਿਆ ਕਰੋ ਜੀ। ਦੇਖੋ ਜੀ, ਯੈਲੋ ਕਲਰ ਹੈ ਇੱਕ ਇਹਦੇ ਵਿੱਚ। ਸੂਟ ਸਾਰੇ ਬਹੁਤ ਪਿਆਰੇ ਨੇ, ਕੈਮਰਿਕ ਦੇ ਨੇ। ਗਰਮੀ ਦੇ ਵਿੱਚ ਈਜ਼ੀਲੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਲਾਈਨਿੰਗ ਦੀ ਇਹਦੇ ਵਿੱਚ 1% ਵੀ ਲੋੜ ਨਹੀਂ ਹੁੰਦੀ। ਵਿਦਆਊਟ ਦੁਪੱਟਾ ਹੋਣਗੇ, ਬਿਨਾਂ ਦੁਪੱਟੇ ਤੋਂ ਹੋਣਗੇ। ਆਹ ਹੈਗਾ ਜੀ ਨੈਕਸਟ।
ਤੇ ਆਹ ਬਲੈਕ ਦੇ ਵਿੱਚ ਪ੍ਰਿੰਟਿੰਗ ਹੈ ਜੀ, ਜਿਹਨੂੰ ਬਲੈਕ ਕਲਰ ਪਸੰਦ ਹੈ ਉਹ ਆਰਡਰ ਕਰ ਸਕਦੇ ਨੇ। ਇਹ ਵੀ 5 ਮੀਟਰ, ਰੇਟ ਸੇਮ 300 ਰੁਪਏ। ਆ ਹੈਗਾ ਜੀ ਰਾਮਾ ਗ੍ਰੀਨ। ਜਿਨ੍ਹਾਂ ਦਾ ਇਹ ਕਲਰ ਫੇਵਰਟ ਹੈ, ਉਹ ਇਹ ਲੈ ਸਕਦੇ ਨੇ। ਆ ਹੈਗੀ ਹੈ ਜੀ ਇਹਦੇ ਨਾਲ ਮੈਚਿੰਗ ਬਾਟਮ। ਆ ਵੀ ਹੈਗੇ ਨੇ ਜੀ ਕੈਮਰਿਕ ਦੇ, 1 ਮਾਰਚ ਦੀ ਸੇਲ ਦੇ ਵਿੱਚ ਤੁਹਾਨੂੰ ਬਹੁਤ ਆਫਰ ਦੇ ਵਿੱਚ ਮਿਲ ਰਹੇ ਨੇ। ਇਹ ਵੱਡੇ ਪਨੇ ਵਾਲੇ ਨੇ। ਇਹਨਾਂ ਦਾ ਪ੍ਰਾਈਸ ਵੀ ਸੇਮ ਰਹੂਗਾ, 300। ਤੇ ਆ ਹੈਗਾ ਜੀ ਕੈਮਰਿਕ ਦਾ ਬੰਦਨੀ ਪ੍ਰਿੰਟ। ਇਹ ਹਰ ਸਾਲ ਆਉਂਦਾ ਆਪਣੇ ਕੋਲੇ, ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਜੀ। ਇਹ ਵੀ 5 ਮੀਟਰ ਦਾ, ਇਹ ਵੀ ਰੀਸਟਾਕ ਹੋਇਆ ਜੀ ਆਪਣੇ ਕੋਲੇ। ਇਹ ਵੀ ਕੈਮਰਿਕ ਦਾ ਬੰਦਨੀ ਡਿਜ਼ਾਈਨ ਹੈ ਜੀ, 5 ਮੀਟਰ ਕੱਟ। ਇਹਦੇ ਨਾਲ ਤੁਸੀਂ ਆਫ ਵਾਈਟ ਜਿਹਾ ਦੁਪੱਟਾ ਲੈ ਸਕਦੇ ਹੋ, ਬਹੁਤ ਪਿਆਰਾ ਲੱਗਦਾ। ਇਹ ਲਾਈਟ ਜਿਹੇ ਕਲਰ ਨੇ ਜੀ, ਏਜ ਦੇ ਮੁਤਾਬਕ ਜਿਨ੍ਹਾਂ ਨੇ ਲੈਣੇ ਹੋਣ। ਅੱਜ ਦੀ ਸੇਲ ਦੇ ਵਿੱਚ ਤੁਹਾਨੂੰ ਇਹ 300 ਰੁਪਏ ਦਾ ਮਿਲ ਰਿਹਾ। ਇਹ ਵਾਲਾ ਵੀ ਤੁਹਾਨੂੰ ਅੱਜ ਦੀ ਸੇਲ ਦੇ ਵਿੱਚ ਜੀ 300 ਦਾ ਹੀ ਮਿਲੂਗਾ। ਦੇਖੋ, ਇਸ ਤਰ੍ਹਾਂ ਕੈਮਰਿਕ ਕਾਟਨ ਦਾ ਸੂਟ ਹੋਏਗਾ। ਇਹ ਹੈਗੀ ਹੈ ਜੀ ਸ਼ਰਟ। ਸ਼ਰਟ ਦੇ ਵਿੱਚ ਜਿਸ ਤਰ੍ਹਾਂ ਆ ਲਾਈਟ ਜਿਹਾ ਵਰਕ ਤੁਹਾਨੂੰ ਦਿਖ ਰਿਹਾ ਹੋਏਗਾ, ਉਸੇ ਨਾਲ ਦੀ ਜੀ ਬਾਟਮ ਹੈ। ਦੇਖੋ, ਜਿਹੜੀ ਬਾਟਮ ਆ ਉਹ ਤੁਹਾਨੂੰ 3 ਮੀਟਰ ਮਿਲੂਗੀ। ਇਹ ਹੈਗੀ ਹੈ ਜੀ ਸ਼ਰਟ, ਇਹ ਹੈਗੀ ਆ ਨਾਲ ਬਾਟਮ। ਅੱਜ ਦੀ ਸੇਲ ਦੇ ਵਿੱਚ ਇਹ ਵੀ ਤੁਹਾਨੂੰ 300 ਰੁਪਏ ਦਾ ਮਿਲੇਗਾ ਜੀ। ਬੁੱਕ ਕਰ ਲਓ ਜਿਹਨੇ ਕਰਨਾ, ਇਹਦਾ ਸਟਾਕ ਆਪਣੇ ਕੋਲ ਬਹੁਤ ਥੋੜ੍ਹਾ ਹੀ ਹੈ। ਤੇ ਆਹ ਹੈਗੀ ਹੈ ਜੀ ਸ਼ਰਟ। ਦੇਖਣ ਨੂੰ ਸ਼ਾਇਦ ਐਵੇਂ ਲੱਗਦਾ ਹੋਵੇ ਕਿ ਇਹਦੀ ਮੈਚਿੰਗ ਨਹੀਂ ਹੋ ਰਹੀ ਜੀ। ਇਹਦੇ ਨਾਲ ਇਸ ਤਰ੍ਹਾਂ ਪੱਟੀ ਲੱਗੀ ਹੋਈ ਹੈ, ਦੇਖੋ, ਬਾਟਮ ਨਾਲ ਦੀ। ਤੇ ਆ ਹਲਕਾ ਹਲਕਾ ਜਿਹੜਾ ਜੀ ਵਰਕ ਕੀਤਾ, ਮਸ਼ੀਨ ਵਰਕ, ਲਾਈਟ ਜਿਹੇ ਕਲਰ, ਉਸੇ ਨਾਲ ਦੀ ਬਾਟਮ ਪ੍ਰਿੰਟਡ ਹੈ ਜੀ। ਇਹ ਪ੍ਰਾਈਸ ਦੇ ਵਿੱਚ ਤੁਹਾਨੂੰ ਸਿਰਫ ਜੇ ਕਢਾਈ ਕਰਾਉਣੀ ਹੋਵੇ, ਕਢਾਈ ਮਿਲਦੀ ਹੈ ਜੀ। ਦੇਖੋ ਕਿੰਨੀ ਸੋਹਣੀ ਤੇ ਕਿੰਨੀ ਫਿਨਿਸ਼ਿੰਗ ਨਾਲ ਵਰਕ ਕੀਤਾ ਹੋਇਆ। ਬਾਟਮ 3 ਮੀਟਰ ਇਹ ਬਾਟਮ ਹੋਏਗੀ ਜੀ ਇਹਦੇ ਨਾਲ ਲਾਈਟ। ਆ ਦੇਖੋ, ਇਹ ਜਿਹੜੀ ਹਲਕੀ ਹਲਕੀ ਐਮਬ੍ਰੋਇਡਰੀ ਕੀਤੀ ਹੋਈ ਹੈ, ਇਹਦੇ ਨਾਲ ਦੀ ਹੀ ਬਾਟਮ ਹੈ 3 ਮੀਟਰ ਦੀ। ਤੇ ਆਹ ਵਾਲੇ ਸੂਟ ਮਿਲਣਗੇ ਜੀ ਤੁਹਾਨੂੰ 400 ਰੁਪਏ ਦੇ ਅੱਜ ਦੀ ਆਫਰ ਦੇ ਵਿੱਚ। ਇਸ ਤਰ੍ਹਾਂ ਸੈਲਫ ਪ੍ਰਿੰਟ ਬਾਟਮ ਹੋਏਗੀ ਜੀ। ਜਿਨ੍ਹਾਂ ਦਾ ਆਰਡਰ ਪਹਿਲਾਂ ਆ ਗਿਆ, ਜਿਨ੍ਹਾਂ ਦੀ ਪੇਮੈਂਟ ਪਹਿਲਾਂ ਆ ਗਈ ਜੀ, ਉਹਨਾਂ ਦਾ ਆਰਡਰ ਬੁੱਕ ਹੋ ਜਾਏਗਾ। ਇਹਦੇ ਵਿੱਚ ਇੱਕ ਹੋਰ ਕਲਰ ਆ, ਤੁਹਾਨੂੰ ਦਿਖਾਉਂਦੇ ਆ। ਆਹ ਹੈਗਾ ਜੀ ਨੈਕਸਟ ਕਲਰ।
ਆਹ ਬਾਟਮ ਹੈ ਜੀ, ਦੇਖੋ ਬਹੁਤ ਪਿਆਰੀ। ਦੋਨਾਂ ਦਾ ਕੱਪੜਾ ਸੇਮ ਹੈ ਜੀ। ਇੱਕ ਦੋ ਕੁ ਡਿਜ਼ਾਈਨ ਹੋਰ ਨੇ ਜੀ ਇਹਦੇ ਵਿੱਚ, ਆਪਾਂ ਦਿਖਾਉਂਦੇ ਹਾਂ। ਹਾਂਜੀ, ਆ ਹੈਗਾ next colour. Most selling product ਹੈ ਜੀ ਇਹ ਆਪਣੀ ਸ਼ਾਪ ਦਾ। ਇੱਕ ਵਾਰ ਜਦੋਂ ਲੈ ਆਉਂਦੇ ਆਪਾਂ ਇਹ ਵਾਲਾ, ਤਾਂ ਨਾਲ ਦੀ ਨਾਲ ਹੀ ਜੀ ਕਸਟਮਰ ਲੈ ਜਾਂਦੇ ਨੇ। 400 ਰੁਪਏ ਪ੍ਰਾਈਸ ਹੈ, ਸ਼ਿਪਿੰਗ ਐਕਸਟਰਾ। ਇੱਕ ਆਹ ਵਾਲਾ ਕਲਰ ਹੈ ਜੀ, ਇਹਦਾ ਪ੍ਰਾਈਸ ਵੀ 400 ਰੁਪਏ। ਸ਼ਿਪਿੰਗ ਚਾਹੇ ਇੱਕ ਸੂਟ ਖਰੀਦੋ ਚਾਹੇ ਦੋ, 60 ਰੁਪਏ ਹੋਏਗੀ। ਜੇ 1 ਕਿਲੋ ਤੋਂ weight ਜ਼ਿਆਦਾ ਹੁੰਦਾ ਜੀ ਤਾਂ ਸ਼ਿਪਿੰਗ ਐਕਸਟਰਾ ਹੁੰਦੀ ਹੈ। ਦੇਖੋ ਜੀ, ਇਹਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹਦੇ ਨਾਲ ਬਾਟਮ ਦਿਖਾਉਂਦੇ ਆਪਾਂ ਤੁਹਾਨੂੰ। ਇਹਦਾ ਰੇਟ ਵੀ 400 ਰੁਪਏ ਅੱਜ ਦੀ ਆਫਰ ਦੇ ਵਿੱਚ। ਆ ਹੈਗੀ ਹੈ ਜੀ ਇਹਦੇ ਨਾਲ ਬਾਟਮ। ਜਿਹੜੇ ਪਹਿਲਾਂ ਵਾਲੇ ਦਿਖਾਏ ਸੀ ਉਹ 300 ਰੁਪਏ ਤੇ ਜਿਹੜੇ ਆਹ ਵਾਲੇ ਨੇ ਇਹ 400 ਰੁਪਏ। ਆਹ ਹੈਗਾ ਜੀ ਨੈਕਸਟ ਕਲਰ, 400 ਰੁਪਏ। ਬੁਕਿੰਗ ਪਲੀਜ਼ ਨਾਲ ਦੀ ਨਾਲ ਕਰ ਲਿਆ ਕਰੋ। ਆਹ ਹੈਗਾ ਜੀ ਨੈਕਸਟ ਕਲਰ ਤੇ ਆਹ ਹੈਗਾ ਜੀ ਬਾਟਮ ਵਰਕ ਵਾਲਾ। ਅੱਜ ਦੀ ਸੇਲ ਦੇ ਵਿੱਚ ਇਹ ਵੀ ਤੁਹਾਨੂੰ 400, 400 ਰੁਪਏ ਦਾ ਪਏਗਾ। ਬਿਨਾਂ ਦੁਪੱਟੇ ਤੋਂ ਹੋਊਗਾ ਇਹ ਵਾਲਾ। ਜਿਹੜਾ ਬਾਟਮ ਦਾ ਕੱਪੜਾ ਹੁੰਦਾ ਉਹ ਵੱਡੇ ਪਨੇ ਵਾਲਾ ਹੁੰਦਾ ਜੀ। ਇਸ ਤਰ੍ਹਾਂ ਦੇਖੋ ਬਾਟਮ ਤੇ ਵਰਕ ਕੀਤਾ ਹੋਇਆ। ਅੱਜ ਦੀ ਆਫਰ ਦੇ ਵਿੱਚ ਇਹ ਵੀ ਤੁਹਾਨੂੰ 400 ਦਾ ਹੀ ਮਿਲੇਗਾ। ਹੁਣ ਜਲਦੀ ਜਲਦੀ ਜੀ ਬੁਕਿੰਗ ਕਰਵਾ ਲਓ, ਕਿਉਂਕਿ ਬੁਕਿੰਗ ਸ਼ੁਰੂ ਹੈ, ਫਿਰ ਆਪਣੇ ਕੋਲ ਸਟਾਕ ਨਹੀਂ ਰਹਿੰਦਾ ਜੀ, ਭੈਣਾਂ ਰਹਿ ਜਾਂਦੀਆਂ ਨੇ। ਜਲਦੀ ਜਲਦੀ ਹੁਣ ਆਪਣੀ ਬੁਕਿੰਗ ਕਰਾ ਲਓ। ਤੇ ਵੀਡੀਓ ਤੇ ਕੱਲ੍ਹ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਵੀ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਆ ਕਰੋ। ਧੰਨਵਾਦ ਜੀ।